ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਭਾਗੀਵਾਂਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨਾਂ ਨੇ ਕਹਿੰਦੇ ਇੱਕ ਸੈਲਰ ਦਾ ਗੇਟ ਬੰਦ ਕਰਕੇ ਧਰਨਾ ਦੇ ਦਿੱਤਾ ਹੈ। ਗੇਟ ਬੰਦ ਕਰਨ ਦਾ ਕਾਰਨ ਹੈ ਜਿਹੜਾ ਉਹ ਕਿਸਾਨ ਕਹਿ ਰਹੇ ਨੇ ਕਿ ਇਸ ਸੈਲਰ ਨੇ ਤਿੰਨ ਟਰੱਕ ਹੈ ਜਿਹੜੇ ਹਨੂਮਾਨਗੜ੍ਹ ਤੋਂ ਝੋਨੇ ਦੇ ਜਿਹੜੇ ਬਾਹਰੋਂ ਆਏ ਨੇ, ਤਾਂ ਕਿਸਾਨਾਂ ਨੇ ਵਿਰੋਧ ਕੀਤਾ, ਧਰਨਾ ਦੇ ਦਿੱਤਾ। ਅਖੀਰ ਦੇ ਵਿੱਚ ਕਿਸਾਨਾਂ ਨੂੰ ਹੀ ਇਹ ਧਰਨਾ ਜਿਹੜਾ ਉਹ ਚੱਕਣਾ ਪਿਆ। ਆਖਰਕਾਰ ਪੂਰਾ ਮਾਮਲਾ ਕੀ ਹੈ, ਕਾਰਨ ਕੀ ਸੀਗਾ, ਕਿਸ ਤਰ੍ਹਾਂ ਦਾ ਟਰੱਕ ਆਏ ਸੀ, ਕੀ ਕਾਰਨ ਸੀ, ਝੋਨਾ ਵੀ ਆਇਆ ਤਾਂ ਆਖਰਕਾਰ ਧਰਨਾ ਵੀ ਚੱਕਣਾ ਪਿਆ, ਕੀ ਹੈ ਪੂਰਾ ਮਾਮਲਾ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਉਹੀ ਗੱਲ ਆ ਨਾ ਵੀ ਰੇਟ ਦਾ ਫਰਕ ਪਿਆ ਹੋਊਗਾ, ਮੋੜ ਨਹੀਂ ਰਹੇ ਇਹ।
ਸਾਡੇ ਵਾਲਾ ਅਠਾਈ ਸੌ, ਅਠਾਈ ਸੌ ਵਾਲਾ
ਰੇਟ ਦੇ ਹੁਣ ਆਪਾਂ ਉੱਥੇ ਉੱਥੇ ਕਿਹੜਾ ਪੁੱਛਣ ਦਾ ਪਹਿਲਾਂ ਇਹਨਾਂ ਕੋਲ
ਜਿਹੜਾ ਰਾਮੇ ਰੇਟ ਚੱਲਦਾ
ਉੱਥੇ ਰਾਮੇ ਦਾ ਸਾਢੇ ਅਠਾਈ ਨੂੰ ਵੀ ਗਿਆ, ਇੱਥੇ ਸਾਢੇ ਚੌਵੀ ਨੂੰ।
ਰਾਜਵਿੰਦਰ ਕੋਟਪਾਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਪ੍ਰਧਾਨ ਜੀ, ਧਰਨਾ ਦਿੱਤਾ ਤੁਸੀਂ ਸੈਲਰ ਮੂਹਰੇ, ਕੀ ਕਾਰਨ ਹੈ, ਕੀ ਮਸਲਾ ਹੈ?
ਅੱਜ ਸਵੇਰ ਸਾਢੇ ਕੁ ਪੰਜ ਵਜੇ ਸਾਡੇ ਭਾਗੀਵੰਦਰ ਵਾਲੇ ਵਰਕਰਾਂ ਨੂੰ ਇਹ ਡਾਊਟ ਹੋਇਆ ਵੀ ਜਿਹੜਾ ਬਾਹਰੋਂ ਝੋਨਾ ਆ ਰਿਹਾ ਹੈ ਤੇ ਜਿਹੜਾ ਇੱਥੇ ਸ਼ੈਲਰਾਂ 'ਚ ਲੱਗਣਾ ਹੈ। ਇਹਨਾਂ ਨੇ ਜਦੋਂ ਰੇਡ ਮਾਰੀ, ਵਾਕਈ ਤਿੰਨ ਟਰੱਕ ਸੀਗੇ, ਹਨੂਮਾਨਗੜ੍ਹ ਤੋਂ ਆਏ ਸੀ। ਉਹਨਾਂ ਨੂੰ ਅਸੀਂ ਘੇਰਿਆ, ਅਧਿਕਾਰੀਆਂ ਨੂੰ ਸੱਦਿਆ, ਪਰ ਉਹਨਾਂ ਦੇ ਜਿਹੜੇ ਡਾਕੂਮੈਂਟਸ ਹੈ ਉਹ ਠੀਕ ਪਾਏ ਗਏ ਦੇਖਣ ਤੋਂ ਬਾਅਦ, ਕਿਉਂਕਿ ਇਹ ਬਾਸਪਤੀ ਦਾ ਸੈ- ਸੈਲਰ ਹੈ ਤੇ ਬਾਸਪਤੀ ਬਾਹਰੋਂ ਖਰੀਦ ਕਰ ਸਕਦੇ ਆ, ਕਿਉਂ ਵਪਾਰੀ ਜਾਂ ਕਾਰੋਬਾਰੀਆਂ ਨੂੰ ਤਾਂ ਕਿੱਥੋਂ ਸਸਤਾ ਮਿਲੂਗਾ ਉੱਥੋਂ ਲੈਣਾ ਹੈ। ਇਸ ਕਰਕੇ ਅਸੀਂ ਉਹ ਤੋਂ ਬਾਅਦ ਵੀ ਉਹ ਕਹਿੰਦੇ ਵੀ ਜਿਹੜੇ ਅੱਸੀ ਸ਼ੈਲਰ ਮੌੜ ਰਾਮਾ ਤਲਵੰਡੀ ਰਾਮੇ ਚ ਹੈ, ਉਹਨਾਂ ਚੋਂ ਕੋਈ ਵੀ ਲਾਉਂਦਾ ਹੈ ਤਾਂ ਮਹਿਕਮਾ ਦਾ ਵੀ ਅਸੀਂ ਕਾਰਵਾਈ ਕਰਾਂਗੇ, ਤੁਰੰਤ ਪਰਚਾ ਕੱਟਾਂਗੇ। ਪਰ ਇਹ ਇੱਕੋ ਇੱਕ ਸ਼ੈਲਰ ਹੈ ਇਸ ਏਰੀਏ 'ਚ ਜਿਹੜਾ ਬਾਸਪਤੀ ਖਰੀਦਦਾ ਤੇ ਬਾਸਪਤੀ ਲਾਉਂਦਾ ਹੈ।
ਕੋਈ ਕਿਸਾਨਾਂ ਦਾ ਇਹ ਵੀ ਕਹਿਣਾ, ਕਹਿੰਦੇ ਵੀ ਸਾਡਾ ਝੋਨਾ ਲਹਾਇਆ ਨਹੀਂ ਜਾਂਦਾ।
ਹਾਂ, ਇਹ ਕ- ਕਿਸਾਨਾਂ ਦਾ ਇਤਰਾਜ਼ ਸੀ ਵੀ ਪਿਛਲੇ ਸਾਲ ਜਿਹੜਾ ਝੋਨਾ ਕਿਸਾਨਾਂ ਦਾ ਲਹਾਇਆ ਨਹੀਂ, ਲਹਾਉਂਦੇ ਸੀ ਤਾਂ ਬਹੁਤ ਰੇਟ ਘੱਟ ਤੇ ਲਹਾਉਂਦੇ ਸੀ। ਉਹਨੇ ਸਪਸ਼ਟੀਕਰਨ ਦਿੱਤਾ ਵੀ ਲਿਆਓ, ਮੈਂ ਜਿਹੜੇ ਰੇਟ ਝੋਨਾ ਮਾਰਕੀਟ 'ਚ ਚੱਲਦਾ ਉੱਥੇ ਰੇਟ ਮੈਂ ਝੋਨਾ ਖਰੀਦਾਂਗਾ।
ਹਾਂਜੀ ਸਰ, ਜਿਹੜਾ ਅੱਜ ਸੈਲਰ ਮੂਹਰੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ, ਕੀ ਮਸਲਾ ਹੈ?
ਇਹ 'ਚ ਕਿਸਾਨਾਂ ਨੂੰ ਡਾਊਟ ਸੀਗਾ ਜੀ ਵੀ ਇਹ ਮਤਲਬ ਬਾਹਰਲੀ ਸਟੇਟ ਤੋਂ ਝੋਨਾ ਲਿਆ ਕੇ ਇੱਥੇ ਲਾਉਂਦੇ ਆ ਸ਼ੈਲਰ ਦੇ ਵਿੱਚ, ਵੀ ਪੰਜਾਬ ਦਾ ਨਹੀਂ ਲਾਉਂਦੇ। ਇੱਥੇ ਗਗਨਦੀਪ ਸ਼ਰਮਾ ਫੂਡ ਸਪਲਾਈ ਡਿਪਾਰਟਮੈਂਟ ਵੱਲੋਂ ਇਹ ਐਫਐਸਓ ਸਾਹਿਬ ਆ ਗਏ ਸੀਗੇ, ਮਾਰਕੀਟ ਕਮੇਟੀ ਵਾਲੇ ਆ ਗਏ, ਉਹਨਾਂ ਦੇ ਡਾਕੂਮੈਂਟ ਵਗੈਰਾ ਚੈੱਕ ਕਰ ਲਏ, ਉਹ ਸਾਰੇ ਸਹੀ ਪਾਏ ਗਏ। ਮਾਰਕੀਟ ਕਮੇਟੀ ਦੀ ਫੀਸ ਵਗੈਰਾ ਉਹਨਾਂ ਨੇ ਭਰੀ ਹੋਈ ਹੈ ਤੇ ਇਹਨਾਂ ਨੂੰ ਮਤਲਬ ਕਿਸਾਨ ਯੂਨੀਅਨ ਦੀ ਜਿਹੜੀ ਤਸੱਲੀ ਕਰਾਤੀ ਹੈ ਤੇ ਮਤਲਬ ਜਿਹੜਾ ਇਹਨਾਂ ਦਾ ਆਪਸ ਵਿੱਚ ਕੋਈ ਹੁਣ ਅੱਗੇ ਕੋਈ ਹੈ ਨਹੀਂ ਗਾ।
ਨਹੀਂ, ਦੱਸਿਆ ਜਾ ਰਿਹਾ ਝੋਨੇ ਦੇ ਟਰੱਕ ਹੈ ਕਾਫੀ ਦੂਰੋਂ ਬਾਹਰੋਂ ਆਏ ਆ ਜੀ।
ਨਹੀਂ, ਉਹ ਉਹ ਉਹਨਾਂ ਨੂੰ ਇਹੀ ਡਾਊਟ ਸੀਗਾ ਵੀ ਬਾਹਰਲਾ ਲਿਆਉਂਦੇ ਵੀ ਸਾਡਾ ਲੈਂਦੇ ਨਹੀਂਗੇ। ਉਹ ਜਿਹੜਾ ਜੇ ਬਾਹਰੋਂ ਆਏ ਵੀ ਆ ਤਾਂ ਉਹਨਾਂ ਦੇ ਮਤਲਬ ਜਿਹੜੀ ਬਣਦੀ ਮਾਰਕੀਟ ਕਮੇਟੀ ਦੀ ਫੀਸ ਵਗੈਰਾ ਹੈ, ਡਾਕੂਮੈਂਟ ਹੈ, ਉਹ ਮਾਰਕੀਟ ਕਮੇਟੀ ਨੇ ਤੇ ਫੂਡ ਸਪਲਾਈ ਮਹਿਕਮੇ ਨੇ ਚੈੱਕ ਕਰ ਲਏ, ਉਹ ਉਹਨਾਂ ਦੇ ਸਹੀ ਪਾਏ ਗਏ ਆ।
ਇਹ ਅ, ਸੈਲਰ ਅ, ਕਿ- ਕਿ- ਕਿਸ ਤਰ੍ਹਾਂ ਦਾ ਬਣਿਆ ਹੋਇਆ ਜੀ, ਜਿਹੜਾ ਬਾਹਰੋਂ ਝੋਨਾ ਆ ਰਿਹਾ ਵੀ ਇਹ ਲੈ ਸਕਦੇ ਆ?
ਇਹ ਇਹਦੇ ਬਾਰੇ ਤੁਹਾਨੂੰ ਮਤਲਬ ਜਿਹੜੇ ਫੂਡ ਸਪਲਾਈ ਡਿਪਾਰਟਮੈਂਟ ਹੀ ਦੱਸ ਸਕਦਾ ਹੈਗਾ ਇਹਦੇ ਕੀ ਇਹਦੀਆਂ ਸ਼ਰਤਾਂ ਕੀ ਹੈ, ਲੈ ਸਕਦੇ ਆ, ਕਿਵੇਂ ਲੈ ਸਕਦੇ ਆ ਉਹਦੇ ਬਾਰੇ ਉਹਦਾ। ਪਰ ਇਹਨਾਂ ਦੇ ਡਾਕੂਮੈਂਟ ਵਗੈਰਾ ਸਾਰਾ ਕੁਝ ਸਹੀ ਪਾਏ ਗਏ ਆ ਤੇ ਕੋਈ ਇਹਦੇ ਵਿੱਚ ਕਾਨੂੰਨਾਂ ਨੇ ਗਲਤ ਨਹੀਂ ਪਾਏ ਗਏ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਪਾਲ ਹੈ ਜੀ।
ਸਤਪਾਲ ਜੀ, ਤੁਹਾਡੇ ਸੈਲਰ ਮੂਹਰੇ ਅੱਜ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ, ਕੀ ਮਸਲਾ ਹੋ ਗਿਆ?
ਉਹ ਐਂ ਗੱਲ ਹੈ ਜੀ, ਇਹ ਸਾਡਾ ਬਾਸਮਤੀ ਸ਼ੈਲਰ ਹੈ ਜਿਹੜਾ ਰਾਮੇ ਤਲਵੰਡੀ ਲੱਗਿਆ ਹੋਇਆ, ਬਠਿੰਡੇ, ਇਹ ਮਾਨਸਾ ਬਠਿੰਡੇ 'ਚ ਇਕੱਲਾ ਸ਼ੈਲਰ ਹੈ।
ਹੂੰ ਹੂੰ
ਇਹਦੇ ਵਿੱਚ ਅਸੀਂ ਬਾਸਮਤੀ ਝੋਨਾ ਲੈਂਦੇ ਹਾਂ।
ਹੂੰ
ਅਸੀਂ ਅਸੀਂ ਬਾਸਮਤੀ ਝੋਨਾ ਲੈਤਾ ਹੋਇਆ ਸੀ। ਕਿਸਾਨ ਯੂਨੀਅਨ ਨੂੰ ਕਿਤੇ ਡਾਊਟ ਪੈ ਗਿਆ ਵੀ ਜਿਹੜਾ ਦੂਜਾ ਝੋਨਾ ਪਰਮਲ ਝੋਨਾ, ਤੁਸੀਂ ਇਹ ਝੋਨਾ ਲੈਂਦੇ ਹੋ। ਅਸੀਂ ਉਹ ਝੋਨਾ ਕੋਈ ਨਹੀਂ ਲੈਤਾ, ਅਸੀਂ ਬਾਸਮਤੀ ਝੋਨਾ ਲਿਆ ਸੀ। ਮਾਰਕੀਟ ਕਮੇਟੀ ਦੇ ਮੁਲਾਜ਼ਮ, ਡੀਐਫਐਸਸੀ ਦੇ ਮੁਲਾਜ਼ਮ ਤੇ ਕਿਸਾਨ ਯੂਨੀਅਨ ਨੇ ਉਹ ਵੈਰੀਫਾਈ ਕਰ ਲਿਆ ਸਾਰਾ। ਵੈਰੀਫਾਈ ਕਰਨ ਤੋਂ ਬਾਅਦ ਉਹ ਆਪਦਾ ਧਰਨਾ ਜਿਹੜਾ ਲੱਗਿਆ ਸੀ ਉਹ ਚੱਕ ਕੇ ਲੈ ਗਏ।
ਨਹੀਂ, ਕਿਸਾਨਾਂ ਦਾ ਕਹਿਣਾ ਕੋਈ ਜਿਹੜਾ ਝੋਨਾ ਸਾਡਾ ਹੁੰਦਾ ਉਹ ਲੈਤਾ ਨਹੀਂ ਜਾਂਦਾ, ਉਹਦਾ ਕੀ ਕਾਰਨ?
ਨਾ ਜੀ, ਅਸੀਂ ਤਾਂ ਬਾਸਮਤੀ ਝੋਨਾ ਲੈਂਦੇ ਹਾਂ ਜੀ, ਦੂਜਾ ਝੋਨਾ ਅਸੀਂ ਲੈਂਦੇ ਨਹੀਂ ਹਾਂ। ਜੇ ਝੋਨਾ ਸਾਡੇ ਰੇਟ ਫਿੱਟ ਆਊਗਾ ਬਾਸਮਤੀ ਦਾ, ਅਸੀਂ ਤਾਂ ਰਾਮੇ ਤਲਵੰਡੀ ਦੋਨੇ ਜਗ੍ਹਾ ਮਾਲ ਲੈਂਦੇ ਹਾਂ, ਵੱਧ ਤੋਂ ਵੱਧ ਰੇਟ ਲੈਂਦੇ ਹਾਂ। ਸਾਡਾ ਝੋਨਾ ਇੱਥੇ ਪੂਰਾ ਹੀ ਨਹੀਂ ਹੋ ਰਿਹਾ ਜਿੰਨਾ ਸਾਨੂੰ ਲੋੜ ਹੈ। ਪੰਦਰਾਂ ਸੌ ਜਿੰਨਾ ਗੱਟਾ ਅਸੀਂ ਮੌੜ ਦਾ ਮੌੜ ਵੀ ਲੈਂਦੇ ਹਾਂ, ਜਿੰਨਾ ਗੱਟਾ ਰਾਮੇ ਉਹਨਾਂ ਰਾਮੇ ਵੀ ਲੈਂਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਬਾਸਮਤੀ ਝੋਨਾ ਦਿਓ।
ਹੂੰ
ਅਸੀਂ ਤਾਂ ਆਸੇ-ਪਾਸੇ ਪਿੰਡਾਂ ਨੂੰ ਲੋਕਾਂ ਨਾਲੋਂ ਪੰਜਾਹ ਰੁਪਏ ਰੇਟ ਵੱਧ ਦਿੰਦੇ ਹਾਂ ਵੀ ਸਾਨੂੰ ਭਾਈ ਮਾਲ ਦਿਓ, ਸਾਡਾ ਝੋਨਾ ਪੂਰਾ ਨੂੰ ਉਹਦਾ ਖਰਚਾ ਬਹੁਤ ਹੈ।
ਹੂੰ
ਇਹ ਸਾਨੂੰ ਇਹ ਬੰਦ ਕਰਨਾ ਪਊ ਜੇ ਚਲਾ ਚੱਲਿਆ ਤਾਂ। ਸਾਨੂੰ ਮਾਲ ਹੀ ਨਾ ਪੂਰਾ ਹੋਇਆ ਇਹਦਾ, ਫਿਰ ਚਲਾ ਕੇ ਕਰਾਂਗੇ, ਖਰਚਾ ਪਈ ਜਾਊ ਸਰ।
ਹੂੰ।
ਅਸੀਂ ਤਾਂ ਕਹਿੰਦੇ ਵੀ ਬਾਸਮਤੀ ਝੋਨਾ ਵੱਧ ਤੋਂ ਵੱਧ ਲਾਓ, ਵੱਧ ਤੋਂ ਵੱਧ ਸਾਡੇ ਸ਼ੈਲਰ 'ਚ ਲਿਆਓ, ਅਸੀਂ ਬਾਸਮਤੀ ਝੋਨਾ ਦੇਵਾਂਗੇ। ਅਸੀਂ ਤਾਂ ਮਾਰਕੀਟ ਫੀਸ ਸਭ ਕੁਛ ਹੀ ਭਰਦੇ ਹਾਂ, ਦੋ ਨੰਬਰ 'ਚ ਲੈਤਾ ਨਹੀਂ ਜਾਂਦਾ ਇਹ। ਅਸੀਂ ਇੱਕ ਨੰਬਰ 'ਤੇ ਸਾਰਾ ਵੈਰੀਫਾਈ ਕਮੇਟੀ ਵਾਲਿਆਂ ਨੂੰ ਕਰਵਾਤਾ, ਡੀਐਫਐਸਸੀ ਨੂੰ ਕਰਾਤਾ, ਸਭ ਨੂੰ ਕਰਵਾਤਾ ਜੀ। ਉਹ ਸੈਟੀਸਫਾਈ ਹੋ ਕੇ ਆਪਦਾ ਚਲੇ ਗਏ।